ਸਤਿ ਸ੍ਰੀ ਅਕਾਲ ਜੀ, ਅਸੀਂ ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ। ਹੋਰ ਸਭ ਠੀਕ ਠਾਕ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਚੱਲਦੇ ਹਾਂ ਮਿੱਤਰ ਅੱਜ ਪਟਿਆਲੇ ਨੂੰ ਤੇ ਆਉਂਦੇ ਨੇ ਯਾਰ ਬੇਲੀ, ਚੱਲਦੇ ਹਾਂ ਫਿਰ ਉਹਨਾਂ ਨਾਲ ਬੈਠ ਕੇ ਕਰਦੇ ਚੱਲਦੇ ਫਿਰ ਗੱਲਾਂ, ਮਿਲਦੇ ਹਾਂ ਫਿਰ ਉਹਨਾਂ ਦੇ ਆਏ ਦੇ। ਲਓ ਜੀ, ਪਹੁੰਚ ਗਿਆ ਨਿੱਕਾ, ਬੈਠ ਗਿਆ ਗੱਡੀ 'ਚ, ਚੱਲ ਪਏ ਅਸੀਂ। ਆ ਨਾਲ ਕੇਸਰ, ਨਾਲ ਫੌਜੀ, ਚੱਲ ਪਏ ਆ। ਅੱਜ ਕਿੱਧਰ ਚੱਲੇ ਆਪਾਂ?
ਚੰਡੀਗੜ੍ਹ ਨੂੰ ਚੱਲਦੇ ਆ।
ਚਲੋ ਜੀ, ਚੰਡੀਗੜ੍ਹ ਨੂੰ ਚੱਲਦੇ ਆ ਅੱਜ ਫੇਰ, ਤੇ ਮਿਲਦੇ ਆ ਫਿਰ ਰਸਤੇ 'ਚ।
ਓ ਯਾਰ ਫੌਜੀਆ, ਤੂੰ ਲਾ ਦੇ ਦੀ ਭੈਣ ਯਾਰ ਲਾ।
ਇਹ ਤੋਂ ਕੁਝ ਨਹੀਂ ਹੋਣਾ ਹੈਗਾ।
ਲੂਜੇ ਤੋਂ ਕੁਝ ਨਹੀਂ ਹੋਣਾ ਭੈਣ ਤੋਂ।
ਐ ਲਾ ਫੌਜੀ, ਐ ਲਾ, ਇਹ ਐ ਲਾ।
ਆ ਲਾਉਂਦਾ, ਖੜੇ ਲਾ, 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 ਲਾ।
ਐ ਲਾ, ਲਾ।
ਲਾ, ਲਾ, ਲਾ।
ਲਾ ਇਹਨੂੰ, ਐ ਲਾ। ਲੱਗੀ ਦੇਖ, ਲੱਗੀ ਨਾ, ਲੱਗੀ ਹੈ।
ਹੁਣ ਮੈਨੂੰ ਇੱਧਰ ਕੋਈ ਦੀਂਹਦਾ ਨਹੀਂ ਹੈਗਾ।
ਨਾ ਤੈਨੂੰ ਦੀਂਹਦਾ ਕਾਹਨੂੰ ਹੈਗਾ? ਤੈਨੂੰ ਹੋਰ।
ਸਭ ਤੋਂ ਜ਼ਿਆਦਾ ਰੁੱਖ ਆ ਏਰੀਆ 'ਚ ਇੱਥੇ ਵੀ।
ਹਾਂ।
ਇੱਕ ਰੁੱਖ ਚਾਹੀਦੇ ਨੇ ਭੈਣ ਚੋ ਰੋਡਾਂ ਤੇ ਅਸਲੀ ਤਾਂ। ਆਹ ਜਗ੍ਹਾ ਤੇ ਦੇਖੋ, ਰੁੱਖ ਜਿਵੇਂ ਝੁਕੇ ਹੋਏ ਨੇ, ਕਿਉਂਕਿ ਜੇ ਟਰੱਕ ਟਰੁੱਕ ਚੱਲਣ, ਉੱਥੇ ਨੂੰ ਤੋੜੀ ਜਾਂਦੇ ਨੇ, ਵੱਢੀ ਜਾਂਦੇ ਟਰੱਕ ਤਾਂ।
ਟ੍ਰੈਫਿਕ ਘੱਟ ਹੈ ਇੱਧਰ, ਹੈਵੀ ਟ੍ਰੈਫਿਕ, ਉੱਚੀ ਟ੍ਰੈਫਿਕ ਨਹੀਂ ਹੈਗੀ ਨਾ।
ਹੈਵੀ ਟ੍ਰੈਫਿਕ ਨਹੀਂ ਇੱਧਰ ਹੈਗੀ ਆਹ ਰੋਡ ਤੇ।
ਬਾਹਲੇ ਜ਼ਿਆਦਾ ਉੱਚੇ ਟਰੱਕ ਨਹੀਂ ਨਿਕਲਦੇ ਹੈਗੇ ਉਰੇ। ਹਿਸਾਬ ਜਿਹੇ ਨਿਕਲਦੇ ਨੇ, ਬੱਸਾਂ ਬੁੱਸਾਂ ਹੀ ਨੇ। ਦਰਖਤ ਉੱਚੇ ਨਿਕਲੇ ਹੋਏ ਨੇ, ਪੁਰਾਣੇ ਦਰਖਤ ਖੜੇ ਨੇ ਨਾਲੇ।
ਹਾਂ।
ਓ ਇਸਰਾ ਹੁੰਦਾ ਨਹੀਂ ਹੈਗਾ।
ਉਹ ਚੁੰਮੇ ਦਾ ਫੋਨ ਆ ਗਿਆ, ਕੁੜੀ ਦਾ ਚੁੰਮਾ ਗੁੱਸੇ ਹੋਣ ਲੱਗ ਗਿਆ, ਕਹਿੰਦਾ ਤੁਸੀਂ ਅੰਬਾਲੇ ਕਿਹਨੂੰ ਆ, ਕਹਿੰਦਾ ਮੇਰੇ ਲਵ ਮੁੜ ਕੇ ਨਹੀਂ। ਉਹ ਮੈਂ ਕਿਹਾ ਉਹ ਕਾਹਲੀ ਚ ਆ ਕੇ ਮੁੜ ਗਿਆ ਸੀ। ਉਹਨੇ ਮਾਂ ਦੇ ਪੁੱਤ ਨੇ ਖਾਣਾ।
ਜੋ ਪੰਜ ਚਾਰ ਦਿਨ ਆਪਾਂ ਕਿਸੇ ਦਿਨ ਮਾਰਦੇ ਕੱਢਦੇ
ਆ। ਆ ਕੇ ਜਾਵਾਂ, ਚੱਲ ਚੱਲ ਰੱਖ।
ਆਪਾਂ ਸਾਰੇ ਘੁੰਮ ਗਏ
ਉਹਨੇ ਰਾਜਪੁਰੇ ਜ਼ਮੀਨ ਲਈ ਆ।
ਬਿਜੀ ਵਾਲਾ ਕੰਮ ਹੈ।
ਰਾਜਪੁਰੇ?
ਹਾਂ। ਕਹਿੰਦਾ ਇੱਥੇ ਮੈਨੂੰ ਹੋਰ ਮਿਲਦਾ ਟੁੱਟਵੀਂ ਜੀ, ਕਹਿੰਦਾ ਮੈਂ ਕਿਹਾ ਚੱਲ ਲੈ ਲੈਣਾ ਥੋੜ੍ਹੀ ਥੋੜ੍ਹੀ। ਲਈ ਤੀ ਸਾਡੇ ਮੰਦੀ ਜਿਹਨੂੰ 15-16 ਲੱਖ ਰੁਪਏ ਵਿੱਘੇ ਦਾ ਰੇਟ ਲੱਗ ਗਿਆ ਉੱਥੇ। ਕਹਿੰਦਾ ਵੀ ਇਹ ਪਹਿਲਾਂ ਵੇਚਣ ਤਾਂ ਮੈਨੂੰ ਕਹਿੰਦਾ 7-8 ਲੱਖ ਨੂੰ ਕਹਿੰਦਾ ਵਿਕਾ ਦੇ। ਕਹਿੰਦਾ ਸਾਢੇ 7-8 ਲੱਖ ਦਾ ਗਾਹਕ ਵੀ ਲੱਗਿਆ। ਅੱਜ ਮੰਨ ਲਾ 15-16 ਲੱਖ ਨੂੰ ਰੇਟ ਉੱਥੇ ਵਿੱਘੇ ਦਾ।
ਬਹੁਤ ਵਧੀਆ ਰੇਟ ਲੱਗ ਗਿਆ ਨਾ ਉਹਦਾ।
ਪਰ ਰੋਡ ਤੋਂ ਥੋੜ੍ਹੀ ਜਿਹੀ ਹਟਵੀਂ ਆ ਨਾ, ਜਿਹੜਾ ਬੜਾ ਹਾਈਵੇ ਆ।
ਵਧੀਆ ਰੇਟ ਲੱਗਦਾ ਫਿਰ ਤਾਂ।
ਕੱਲ੍ਹ ਨੂੰ ਜਾ ਕੇ ਉੱਥੇ।
ਦੇਖਣੇ ਕਿ ਕਿੰਨੀ ਸੋਹਣੀ ਲੋਕੇਸ਼ਨ ਦੇਖਾ। ਮੀਂਹ ਦਾ ਪਾਣੀ ਹਲੇ ਵੀ ਖੜਾ ਦੇਖ ਲਾ ਹੈ। ਕੱਲ੍ਹ ਮੀਂਹ ਪੂਰਾ ਵਧੀਆ ਪਿਆ ਮੀਂਹ।
ਫਿਰ ਆਪਣੇ ਮੀਂਹ ਤਾਂ ਅੱਜ ਵੀ ਪੂਰਾ ਦੱਸਿਆ ਸੀ, ਸਾਰੀ ਦਿਹਾੜੀ ਪਿਆ ਹੀ। 5 ਦਿਨ ਬਾਰਿਸ਼ ਪੂਰੀ ਕੈੜੀ ਦੱਸੀ ਹੈ ਨਾ। ਆਹ ਕਿਹੜਾ ਚੌਂਕ ਆ ਗਿਆ ਜੀ? ਕੀ ਨਾਮ ਰੱਖਿਆ ਇਹਦਾ?
ਵਾਲਮੀਕ ਚੌਂਕ ਆ ਗਿਆ।
ਵਾਲਮੀਕ ਹੈ ਨਾ, ਅਗਰਸੈਨ, ਮਹਾਰਾਜਾ ਅਗਰਸੈਨ।
ਅਗਰਸੈਨ।
ਹਾਂ,
ਪਤਾ ਨਹੀਂ, ਪਤਾ ਨਹੀਂ। ਤੂੰ ਲਾ ਬੈਠ, ਤੂੰ ਹੈ ਲੱਗਦਾ ਹੋਈ ਨਾ।
ਹੂੰ।
ਲੱਗਦਾ ਉੱਤੇ ਸੀ।
ਹੂੰ।
ਹੈਂ? ਆ ਇੱਧਰ ਆ ਗਿਆ।
ਹੁਣ ਤੂੰ ਪੰਖੇ ਦਾ ਲਾ ਲਾ ਵਧੀਆ, ਜਿਵੇਂ ਤੂੰ ਇੱਧਰ ਉਹ ਉੱਧਰ ਅਮਰੀਕਾ 'ਚ, ਉਹ ਹੁਣ ਕੁਝ ਨਹੀਂ ਕਰਦਾ ਹੈਗਾ। ਉਹਦੀ ਰੋਟੀ ਵੀ ਬੰਦ ਕਰਤੀ, ਸਾਰਾ ਕੁਝ ਬੰਦ ਕਰਤਾ ਉਹਨਾਂ ਨੇ। ਭੁੱਕੀ ਵੀ ਜਿਹੜੀ ਹੈਗੀ ਉਹਦੀ ਖੋਹ ਕੇ ਲੈ ਗਏ।
ਇੰਨਾ ਕੁਛ ਹੋਇਆ ਪਿਆ ਉੱਥੇ ਉਹਦਾ।
ਹੁਣ ਪੰਪ ਤੇ ਪੈਂਦਾ, ਕਹਿੰਦੇ ਭੈਣ ਚੋ ਬੁੱਢੀਆਂ ਲੱਗੀਆਂ ਹੋਈਆਂ ਡਾਕਟਰ ਉੱਪਰ ਖੜਾ ਪੈਂਦਾ।
ਉਹ ਫਿਰ ਵਧੀਆ ਗੱਲ, ਵਧੀਆ ਗੱਲ ਥੋੜੀ ਆ ਯਾਰ ਉਹ।
ਇੰਨੇ ਮਾੜੇ ਹਾਲਾਤ ਨੇ ਉਹਦੇ ਅੱਜ।
ਇਹ ਤਾਂ
ਉਹਨੇ ਕਿਹਾ
ਦੇਖ ਲਾ ਆਲਾ 40 ਲੱਖ ਰੁਪਏ ਲਾ ਕੇ ਉਹਨੂੰ ਅਮਰੀਕਾ
ਹਾਂ
ਨਾ ਨਾ 50 ਲੱਗ ਰਿਹਾ ਇਹਦਾ।
ਵੀ ਕੱਢ ਕੇ ਲੈ ਗਿਆ।
ਫੇਰ
50 ਲੱਖ ਰੁਪਏ ਲਾ ਕੇ ਅਮਰੀਕਾ।
ਬਾਕੀ ਹਜੇ ਵੀ ਤਾਂ ਨਹੀਂ ਪਤਾ, ਹਜੇ ਵੀ ਕਰੀ ਜਾਂਦੇ। ਫਿਰ ਉਹ ਦੂਏ ਨੇ ਕਸ਼ਮੀਰੀ ਨੇ ਕਿਹਾ, ਕਹਿੰਦਾ ਤੂੰ ਇਹਦੀਆਂ ਆਦਤਾਂ ਖਰਾਬ ਕਰੀ ਜਾਂਦੇ, ਇਹ ਹੋਰ ਵਧੀ ਜਾਂਦਾ।
ਹਾਂ।
ਕਿੱਡੀ ਕਿੱਡੀ ਵਧੀਆ ਗੱਲ ਹੈ ਕਿੱਡੀ।
ਉਹ ਮੁੜੂਗਾ, ਤੈਨੂੰ ਮੈਂ ਦੱਸਦਾ ਇੱਕ ਦਿਨ।
ਮੁੜੂ ਉਹਦਾ ਮੁੜੂ।
ਹੈਂ?
ਹਾਂ, ਉਹਨੇ ਇੱਕ ਦਿਨ ਮੁੜੇ ਆਉਣਾ। ਗਾਹਾਂ ਰਹਿ ਗਿਆ ਕਿ ਆਹੀ ਆਹੀ ਆ ਕੇ ਬੋਲੋ ਹੁਣ।
ਇੱਧਰ ਨੂੰ ਦੇਖ ਲਾ, ਐਂ ਲੱਗਦਾ ਵੀ ਸਵੇਰ ਧੁੱਪ ਦੇਖਿਆ ਕਿੰਨੀ ਕਿੱਡੀ ਕਾੜੀ ਨਿਕਲੀ ਸੀ।
ਬਹੁਤ ਕਾੜੀ ਧੁੱਪ।
ਹੈਂ? ਮੈਂ ਲੱਗਦਾ ਕੱਢੂ ਧੂਏ ਦੇ ਚੰਗਾੜੇ।
ਕੋਈ ਨਹੀਂ ਦੇਖਦਾ ਹੈਗਾ।
ਐਂ ਦੇਖ ਤੂੰ ਇਹ ਕਿੰਨਾ ਘੈਂਟ ਘੈਂਟ ਲੋਕੇਸ਼ਨਾਂ ਦੇਖ ਤੂੰ। ਹੈਂ? ਲੋਕੇਸ਼ਨਾਂ ਦੇਖ
ਆਹ ਰਜਿੰਦਰਾ ਗੇਟ ਦੇ ਪਹਿਲਾਂ ਇੱਥੋਂ ਇੱਥੋਂ ਭਰਤੀ ਹੁੰਦੀ ਮੈਂ ਗੇਟ ਚੋਂ।
ਕਿੱਡੀਆਂ ਕਿੱਡੀਆਂ ਘੈਂਟ ਘੈਂਟ ਲੋਕੇਸ਼ਨਾਂ ਨੇ।
ਉਹ ਦੇਖੋ ਕਿੰਨੇ ਸੋਹਣੇ ਪਲੇਟਾਂ ਦਾ ਦੇਖ।
ਹਾਂ ਹਾਂ ਦੇਖ ਮੈਂ ਤੂੰ ਦੇਖ, ਇਹੋ ਜਿਹੀਆਂ ਲੋਕੇਸ਼ਨਾਂ ਕਿਤੇ ਦੇਖਣ ਨੂੰ ਮਿਲਦੀਆਂ ਨੇ?
ਪੱਖੇ ਵਾਂਗ ਬਣਾ ਕੇ ਮੂਹਰੇ। ਵਾਹ ਜੀ ਨਾ, ਜਮੇ ਨਹੀਂ ਮਿਲਦੀਆਂ।
ਹੈਂ? ਫੁੱਲ ਬਣਾਇਆ ਪਿਆ ਦੇਖਣ ਵਾਲੇ।
ਆਇਆ ਹੂੰ।
ਮੇਰਾ ਮੈਂ ਬਿਜਲੀ ਪੈਦਾ ਕਰਦੇ ਨੇ।
ਹਾਂ ਲਓ ਜੀ, ਪਹੁੰਚ ਗਏ ਹਾਂ ਰਜਿੰਦਰਾ ਹਸਪਤਾਲ। ਲੈ ਲਈਏ ਦਵਾਈ ਇੱਥੋਂ। ਦਵਾਈ ਲੈ ਕੇ ਪਹੁੰਚ ਗਿਆ, ਲੈਂਦੇ ਹਾਂ ਹਸਪਤਾਲ 'ਚ ਦਵਾਈ,
ਅੰਗਰੇਜ਼ੀ ਤੋਂ।
ਅੰਗਰੇਜ਼ੀ ਦਵਾਈਆਂ। ਬੰਦੇ ਅੰਦਰੋਂ ਲੈ ਜਾ ਕੇ ਆਉਣਾ, ਡਾਕਟਰ ਤੋਂ ਪਰਚੀ ਬਣਾ ਕੇ ਆਉਣੀ ਆ।
ਸਟੋਰ ਚੋਂ ਲੈਣੀ ਕਿ ਅੰਦਰੋਂ ਲੈਣੀ ਆ? ਡਾਕਟਰ ਨੂੰ ਸਪੈਸ਼ਲ ਮਿਲਣਾ।
ਹਾਂ
ਕਿਹੜੇ ਨੂੰ ਮਿਲਣਾ?
ਕਰਕੇ
ਨਾ ਡਾਕਟਰ ਹੱਡੀਆਂ ਵਾਲਾ ਗਾ,
ਅੱਛਾ।
ਹੱਡੀਆਂ ਵਾਲਾ ਨੂੰ ਮਿਲਣਾ ਡਾਕਟਰ ਨੂੰ, ਹੱਡੀਆਂ ਵਾਲੇ ਨੂੰ।
ਆ ਮੈਂ ਲਓ ਜੀ ਲਓ।
ਲਓ ਜੀ, ਪਹੁੰਚ ਗਏ ਡਾਕਟਰ ਹਸਪਤਾਲ, ਰਜਿੰਦਰਾ ਹਸਪਤਾਲ। ਲੈ ਲਈਏ ਦਵਾਈ।
ਗੱਡੀ ਪਾਰ ਕਰਦੇ ਇੱਥੇ।
ਕਰਦੇ ਪਾਰ ਕਰਦੇ ਗੱਡੀ ਇੱਥੇ। ਮਿਲਦੇ ਆ ਰਜਿੰਦਰਾ ਹਸਪਤਾਲ ਲੈ ਕੇ ਦਵਾਈ। ਲਓ ਜੀ, ਆ ਗਏ ਡਾਕਟਰ ਨੂੰ ਦਿਖਾ ਕੇ ਤੇ ਡਾਕਟਰ ਨੇ ਮੈਡੀਸਨ ਲਿਖਤੀ ਆ
ਠੀਕ ਹੈ ਜੀ।
ਤੇ ਲੈਣੇ ਆ ਬਾਹਰੋਂ ਮੈਡੀਕਲ ਸਟੋਰ ਤੋਂ ਦਵਾਈ ਦੂਈ ਲੈ ਕੇ ਚੱਲਦੇ ਆ ਫਿਰ ਗਾਹਾਂ ਨੂੰ। ਦੇਖਦੇ ਆ ਪਟਿਆਲੇ ਦੇ ਵਿੱਚ ਦੀ ਕਿੱਧਰ ਹੀ ਚੱਲਦੇ ਆ। ਇੱਧਰ ਆ ਗਿਆ ਅਮਰ ਹਸਪੀਟਲ। ਹੈਂ?
ਉਹ ਬਿਲਡਿੰਗ ਨਵੀਂ ਬਣਾਉਣ ਲੱਗਾ ਪਿੱਛੇ ਤੇਰੇ ਕਿੱਡੀ ਹੋਰ ਬਣਾਉਣ ਲੱਗਾ ਹੈਂ।
ਆਇਆ। ਹਾਂ, ਉਹਦੇ ਪਿੱਛੇ ਇੱਕ ਭੈਣ ਦੇ ਪਈ ਦੀ ਜਗ੍ਹਾ ਬਹੁਤ ਵੱਡੀ ਕੋਠੀ ਹੈਗੀ, ਉਹਨੂੰ ਦਬਾਅ ਤੇ
ਹਾਂ, ਉਹ ਜਿਹੜੀ ਪਿੱਛੇ ਆਪਾਂ ਗੱਡੀਆਂ ਪਾਰਕ ਪੂਰਕ ਕਰਦੇ ਸੀ ਉਹ
ਹਸਪਤਾਲ ਦਾ ਗੁਲਜ਼ਾਰ।
ਉਹਦੇ ਪਿੱਛੇ ਗੱਡੀ ਜਿਹੜੀ ਪਾਰਕ ਦੇ ਪਿੱਛੇ ਜਗ੍ਹਾ ਪਈ ਤੀ, ਮੈਂ ਦਬਾਉਤੀ ਭੈਣ ਦੇ ਲਈ ਨਹੀਂ ਮਾੜਾ ਡਿਸਪਿਊਟ।
ਜਗ੍ਹਾ ਹਾਂ।
ਬਸ ਗੇੜੇ ਦੇਣ ਦਾ ਮੈਂ ਦੀ ਯੂਨੀਵਰਸਿਟੀ ਮੈਂ ਗੇੜੇ ਤੇ
ਲਓ ਜੀ, ਆ ਗਿਆ ਪਟਿਆਲਾ ਦਾ ਖਾਲਸਾ ਕਾਲਜ।
ਖਾਲਸਾ ਨਹੀਂ ਦੂਜਾ ਹੋਊਗਾ ਉਹਦਾ ਕਹਾਂ ਹੈਗਾ।
ਖਾਲਸਾ ਕਾਲਜ ਆ ਇਹ ਆਹ ਮੂਹਰੇ ਆ ਮੁੰਡੇ ਨੇ ਗੱਡੀਆਂ ਗੁੱਡੀਆਂ ਖੜੇ ਜਿਹੜੀਆਂ, ਇਹ ਖਾਲਸਾ ਕਾਲਜ ਵਾਲੇ ਨੇ ਖੜੇ ਨੇ।
ਮੈਂ ਕਿਹਾ ਤੂੰ ਬਾਪ ਨੇ ਤੂੰ ਗੇਟ ਦੇ ਪਰਲੇ ਪਾਸੇ ਖਾਲਸਾ ਰਹਿ ਜਾਂਦਾ।
ਨਾ ਨਾ, ਉਹ ਖਾਲਸਾ ਨਾਲ ਆ ਦੇਖੋ ਪੂਰੇ ਆਪਣੇ ਜਵਾਕ ਪੜ੍ਹਦੇ ਨੇ ਉਰੇ।
ਇਹ ਮੈਂ ਕਹਿੰਦਾ ਮੋਦੀ ਨਹੀਂ ਹੈਗਾ ਉਰੇ ਖਾਲਸਾ ਦਾ ਜਦੋਂ ਆਪਾਂ ਪਰਨ ਚੜ੍ਹਦੇ ਪਰਲੇ ਪਾਸੇ।
ਨਹੀਂ ਨਹੀਂ, ਆਪਣੇ ਜਵਾਕ ਪੜ੍ਹਦੇ, ਉਹ ਸਾਹਮਣੇ ਦੇਖ ਲਿਖਿਆ ਹੋਇਆ ਖਾਲਸਾ ਕਾਲਜ।
ਅੱਛਾ,
ਖਾਲਸਾ ਕਾਲਜ ਪਟਿਆਲਾ, ਆਪਣੇ ਜਵਾਕ ਪੜ੍ਹਦੇ ਨੇ, ਤਿੰਨੇ ਜਵਾਕ ਪੜ੍ਹਦੇ ਨੇ ਉਰੇ।
ਅੱਛਾ, ਇੱਥੇ ਪੜ੍ਹਦੇ ਨੇ।
ਹਾਂ, ਤਿੰਨੇ ਇੱਥੇ ਪੜ੍ਹਦੇ।
ਕਿੱਥੇ ਆ? ਜੇ ਪਿੰਡ ਨੂੰ ਜਾਣਾ ਵਾ, ਮੈਂ ਪਟਿਆਲੇ ਦੀ ਜੇ ਚੱਲੇ ਦੀ ਮੈਂ ਪਿੰਡ ਨੂੰ।
ਸਾਹਮਣੇ ਆ ਦੇਖੋ ਜੀ ਆ ਗਿਆ ਖਾਲਸਾ ਕਾਲਜ ਪਟਿਆਲਾ।
ਇਹਨੇ ਕਿਹੜਾ ਆਉਣਾ ਪਿੰਡ ਨੂੰ? ਇਹ ਕਾਹਤੇ ਨੇ? ਤੈਨੂੰ ਕੀ ਪਤਾ?
ਮੈਂ ਕਿਸ ਤਰ੍ਹਾਂ ਹੈ ਗੱਡੀ ਗੱਡੀ ਖੜਾ ਮੁੰਡਾ
ਕਿਹੜੇ ਬੰਦਰ ਦਾ ਸੋ ਵੀ ਨਾਲ ਆ? ਚਲ, ਕਿੱਥੇ ਹੈ, ਕਿੱਥੇ ਹੋਣਾ?
ਬਈ।
ਕਿਹੜੇ ਚ ਆ? ਮੈਂ ਤਾਂ ਖਾਲਸਾ ਦੇ ਮੂਹਰੇ ਜਾਣਾ ਤੇ ਕੀ ਪ੍ਰੋਗਰਾਮ ਚੱਲਦਾ?
ਨਵੇਂ ਰਸਤੇ ਦਿਖਾਉਂਦਾ ਫਿਰਦਾ ਜਥੇਦਾਰ ਅੱਜ। ਮੈਂ ਕਦੇ ਆਇਆ ਨਹੀਂ ਇੱਧਰ ਦੀ,
ਸਾਡੇ ਤਾਂ ਉਮਰਾਂ ਲੰਘ ਗਈਆਂ ਹੁਣ। ਆਹ ਰੋਡਾਂ ਦੇ ਪਾਟਾਂ ਹੋਏ ਆ।
ਮੈਂ ਨਹੀਂ ਆਇਆ ਐਵੇਂ ਨੂੰ ਵੀ ਊਂ ਇਧਰ ਫਲੌਂਡੀਆਂ ਮਾਰੀਆਂ ਲੱਗੇ ਸ਼ਰਮਾ ਵਾਂਗੂ ਵੀ ਮੈਂ ਤਾਂ ਆਹ ਵੀ ਕੀਤਾ, ਆਹ ਵੀ ਕੀਤਾ। ਕਿ ਕੇਸਰ ਵਾਂਗੂ ਐਂ ਊਂ ਐਂ ਕਹਿੰਦਾ ਵੀ ਨਾ ਵੀ ਆਹ ਵੀ ਕਰਨਾ।
ਆ ਭਾਈ ਸਾਡਾ ਉਰੇ ਇੱਕ ਫੈਮਿਲੀ ਡਾਕਟਰ ਆ ਜਿਹਦੇ ਅਸੀਂ ਆਉਂਦੇ ਰਹਿੰਦੇ ਆ।
ਕਿਹੜਾ?
ਇੱਥੇ ਰਹਿ ਕਹਿੰਦੇ ਪਿੱਛੇ ਲੰਘ ਗਿਆ ਯਾਰ, ਪਿੱਪਲ ਜਿਹਾ ਲੰਘ ਗਿਆ।
ਅੱਛਾ, ਪਰਸਨਲ ਡਾਕਟਰ ਹੈ।
ਹਾਂ, ਮਤਲਬ ਪਿੱਛੇ ਲੰਘ ਗਿਆ ਯਾਰ ਉਹ।
ਉਹ ਆ ਗਿਆ ਵੈਪਨ ਸਾਹਮਣੇ।
ਉਹ ਆ ਪਿੱਪਲ ਉੱਥੇ ਹੀ ਆ ਹੁਣ।
ਹਾਂ ਹਾਂਜੀ ਹਾਂ,
ਕਿਉਂ ਕਿਸ ਤਰ੍ਹਾਂ
ਮੈਂ ਕਿਹਾ ਫੋਨ ਆਇਆ ਸੀ ਤਾਂ
ਵਧੀਆ ਯਾਰ ਏਰੀਆ ਹੈ ਹਨਾ ਕਿ
ਮੈਂ ਤਾਂ ਤੈਨੂੰ ਦੱਸਦੀ, ਮੈਂ ਸਾਨੂੰ ਕੋਈ ਆਇਆ ਤਾਂ ਹੈ ਨਹੀਂ ਉਹਨਾਂ ਦਾ ਵੀ
ਹੈਂ?
ਏਰੀਆ ਤਾਂ ਵਧੀਆ ਗਾ।
ਕੀ ਆਇਆ ਕਿੱਥੋਂ।
ਹਾਂ।
ਹਾਂ, ਨਹੀਂ ਨਹੀਂ ਆਏ ਨਹੀਂ ਕੋਈ ਵੀ।
ਵਧੀਆ ਏਰੀਆ ਯਾਰ।
ਮੈਂ ਉਹਨਾਂ ਨੂੰ ਦਿਖਾ ਕੇ ਆਇਆ, ਉਦੋਂ ਨੂੰ ਦਿਖਾ ਕੇ ਆਇਆ ਤੇ ਯਾਰ ਇਹਦੋਂ ਦਿਖਾਉਂਦੇ
ਆ ਸਾਹਮਣੇ ਤੇਰੇ ਸਾਹਮਣੇ ਮਾਡਲ ਟਾਊਨ ਆ ਗਿਆ।
ਆ ਜਾ ਡਾਕਟਰ ਆ ਗਿਆ ਚਲੋ।
ਸੀ ਆਪਾਂ।
ਆਹ ਦਵਿੰਦਰ
ਇਹ ਤਾਂ ਆਪਾਂ ਨੇ ਜੇ ਅਸੀਂ ਆ ਜਿਹੜਾ ਹੁਣ ਵਾਲਾ ਕਹਿੰਦੇ ਹੋ,
ਡਾਕਟਰ ਦਵਿੰਦਰ।
ਇਹਦਾ ਤਾਂ ਮੈਨੂੰ ਉਹ ਦਿੱਤਾ ਸੀ ਸਾਨੂੰ ਇੱਕ ਉਹ ਭੇਜ ਦੇਣਾ ਵਾ ਤੈਨੂੰ।
ਵਧੀਆ ਵਧੀਆ ਏਰੀਆ, ਬਹੁਤ ਸੋਹਣਾ, ਬਹੁਤ ਸੋਹਣਾ ਏਰੀਆ ਯਾਰ। ਮੈਂ ਕਿਹਾ ਬਹੁਤ ਵਧੀਆ ਏਰੀਆ ਯਾਰ ਹਨਾ।
ਮੈਂ ਕਿਹਾ ਜੀ ਰਾਜਿਆਂ ਦਾ ਏਰੀਆ, ਰਾਜਿਆਂ ਦਾ।
ਰਾਜਾ ਦਾ ਏਰੀਆ, ਰਾਜਾ ਦਾ ਸ਼ਹਿਰ ਵੀ ਰਾਜਿਆਂ ਦਾ ਨਾ।
ਹਾਂ, ਤਾਂ ਹੀ ਹੁਣ ਮੈਂ ਰਾਜਾ ਬੰਦਾ, ਰਾਜਿਆਂ ਦੇ ਸਾਥ 'ਚ ਫਿਰਦਾ।
ਬਿਲਕੁਲ ਬਿਲਕੁਲ, ਰਾਜਾ ਬੰਦਾ, ਕੋਈ ਸ਼ੱਕ ਨਹੀਂ ਹੈ ਯਾਰ।
ਰਾਜਾ ਭਾਈ ਰਾਜਾ। ਲਓ ਚੜ੍ਹ ਗਏ ਰੋਡ ਤੇ।
ਹਾਂ ਜੀ ਹਾਂ। ਅੱਜ ਸਾਨੂੰ ਭਾਖੜਾ ਦੇ ਖਵਾਉਣੇ ਆ ਕੁਲਚੇ, ਬਰਗਰ।
ਕੁਲਚੇ, ਕੁਲਚੇ ਛੋਲੇ।
ਹਾਂ, ਕੁਲਚੇ ਛੋਲੇ ਖਾ ਲਿਓ, ਬਰਗਰ ਚੀਜ਼ਾਂ ਖਵਾਉਣੇ ਪਟਿਆਲੇ ਦੀਆਂ, ਨਾਲੇ ਸਸਤਾ ਸਮਾਨ।
ਨਹੀਂ, ਖਾਣਾ ਕੁਲਚੇ ਹੀ ਆ ਖਾਣ, ਮੈਂ ਤੇ ਖਾਣਾ ਜੇ ਬਰਗਰ ਬੁਰਗਰ ਨਹੀਂ ਲਿਆ, ਉਹਦੇ ਹਾਂ ਫਾਇਦੇ ਵਾਲਾ ਪੈਂਦਾ ਵਧੀਆ ਹੈਗਾ।
ਮੈਂ ਕਿਹਾ ਜੀ ਕੁਲਚਾ ਹੀ ਖਾਇਓ, ਕੁਲਚਾ ਹੀ ਖਾਇਓ।
ਕੁਲਚਾ ਕੁਲਚਾ। ਬਾਕੀ ਜੇ ਕੇਸਰ ਦਾ ਹੋਰ ਜੇ ਕੁਛ ਤਮੰਨਾ ਹੈਗੀ ਖਵਾਉਣ ਦੀ, ਉਹ ਗੱਲ ਜੁਦਾ। ਕਿਉਂ ਕੇਸਰਾ?
ਹੁਣ ਨਹੀਂ ਕੇਸਰ ਬੋਲਦਾ, ਹੁਣ ਨਹੀਂ ਬੋਲਦਾ ਨਾ।
ਹੈ ਉਹ ਨਹੀਂ ਬੋਲਦਾ? ਅੱਛਾ ਵੀ ਸਾਇਲੈਂਟ ਮੂਡ ਤੇ ਲੱਗ ਗਿਆ।
ਹਾਂ,
ਠੀਕ ਆ, ਠੀਕ। ਪਰ ਜੀ ਭਾਈ ਇਹਦੀ ਹੈ
ਉਹਦਾ ਗੱਲ ਆ।
ਉਹ ਗੱਲ ਕੋਈ ਨਹੀਂ ਹੈਗੀ 500-700 ਦੀ।
ਹਾਂ
ਖਵਾਉਣ ਪਾਉਣ ਪਿਆ ਤਾਂ ਉਹ ਰੋਣੇ ਲੱਗ ਜਾਂਦਾ ਵੀ।
ਹਾਂ,
ਜ਼ਿਆਦਾ ਤੇਰੇ ਕਿਤੇ ਆਪਾਂ ਲੁਧਿਆਣੇ ਆਉਂਦੇ, ਕਿੱਥੋਂ ਆਉਂਦੇ ਸੀ ਆਪਾਂ ਵੀ ਜਦ ਆ ਕੇ ਦੋਰਾਹੇ ਖੜੇ ਸੀ,
ਕਿਆ ਕਾਹਦਾ
ਮੈਕਡੋਨਲਡ ਦੇ ਖੜੇ ਸੀ ਆਪਾਂ, ਤਿੰਨੇ ਜਾਣੇ ਸੀਗੇ,
ਜਦ ਨਾ ਤਿੰਨ ਜਣੇ
ਤਿੰਨੇ ਜਾਣੇ ਸੀ ਆਪਾਂ।
ਮੇਰੇ ਨਹੀਂ ਯਾਦ ਹੈਗਾ।
ਮੈਂ ਕਹਿੰਦਾ ਅੰਮ੍ਰਿਤਸਰ ਤੋਂ ਆਉਂਦੇ ਪਤਾ ਨਹੀਂ।
ਉਹ ਤਾਂ ਵਕੀਲ ਦੀ ਵਾਲੇ ਦਾ
ਨਹੀਂ ਨਹੀਂ, ਤਿੰਨੇ ਆਪਾਂ, ਇਹ ਤਿੰਨੇ ਜਾਣੇ ਸੀ ਆਪਾਂ। ਇਹਨੂੰ ਕਿਹਾ ਸੀ ਪੈਸੇ ਦੇਈ ਨਾਲ।
ਐਂ ਤਾਂ ਫਿਰ ਕਰ ਜਾਂਦਾ ਮਾੜਾ ਮੋਟਾ ਟੱਕਾ
ਹਾਂ ਹਾਂ,
ਜ਼ਾਲਮ ਜਾਫੀ ਆ ਤਾਂ।
11 ਵਜੇ ਆਪੇ
ਵੀਡੀਓ ਜਾਂ ਜਲੂਸ ਕੌਣ ਕੱਢੀ ਜਾਂਦਾ
ਪਹੁੰਚ ਗਏ, ਪਹੁੰਚ ਗਏ ਭਾਖੜਾ ਤੇ।
ਦੇਖ ਲਾ ਕਿਸ ਤਰ੍ਹਾਂ ਤੇਰਾ ਜਲੂਸ ਕੱਢੀ ਜਾਂਦਾ, ਜੇ ਤੂੰ ਕੋਈ ਗੱਲ ਕਹਿ ਦਿੰਦਾ ਫੇਰ ਕਹਿੰਦਾ ਮੇਰੀ ਬੇਇੱਜ਼ਤੀ ਕਰਦਾ।
ਕੁਲਚੇ ਤੇ, ਕੁਲਚੇ ਤੇ, ਕੁਲਚੇ ਕੁਲਚੇ ਉਹਦੇ ਕੁਲਚੇ ਛੋਲੇ, ਕੁਲਚੇ ਛੋਲਿਆਂ ਵਾਲੇ ਦੇ।
ਇਹ ਤੇਰਾ ਜਲੂਸ ਨਹੀਂ ਮੰਨਦਾ ਹੈ ਬਦਨਾਮ।
ਲਓ ਜੀ, ਆਹ ਖਾਂਦੇ ਆ ਬਾਈ ਦੇ ਕੋਲੇ ਕੁਲਚੇ। ਆ ਹੁੰਦੇ ਨੇ ਤਿਆਰ ਕੁਲਚੇ।
ਉਹਦਾ ਕੀ
ਕੰਮ ਤੇ ਜਾਣਾ।
ਫਿਰ ਉਹਨੂੰ ਕਹਿ ਦੇਣਾ ਸਾਂਝੀ ਨਹੀਂ ਹੈਗਾ,
ਉਹ ਇਹ ਇੱਥੇ ਸਾਡਾ ਪਿੰਡ ਮਾਹੌਲ ਬਹੁਤ ਆ।
ਹੈ ਹੀ ਨਹੀਂ ਮਾੜਾ ਮੋਟਾ।
ਜਿਹੜੇ ਇੱਕ ਫਿਰਦੇ ਸੁਣੋ ਦਾ ਰੈਂਟ ਰੇਟ ਮੰਗੂ ਨਹੀਂ ਮਗਰੋਂ ਕਰਾਉਂਦੀ ਨਹੀਂ ਤਾਂ ਪੂਰਾ ਆਵਾਜ਼ ਕਰਦਾ।
ਲਓ ਜੀ, ਸਾਹਮਣੇ ਆ ਗਿਆ ਪ੍ਰੀਤ ਟਰੈਕਟਰ।
ਹਾਂ ਕੀ
ਮਹਾਰਾਜ ਜੱਸਾ ਸਿੰਘ ਰਾਮਗੜੀਆ
ਰਾਮਗੜ੍ਹ, ਜੱਸਾ ਸਿੰਘ ਰਾਮਗੜੀਆ
ਯਾਦਗਾਰੀ ਗੇਟ ਆ ਇਹ।
ਆ ਗਿਆ। ਜੱਸਾ ਸਿੰਘ ਰਾਮਗੜੀਆ ਯਾਦਗਾਰੀ ਗੇਟ।
ਤੇਰੇ ਵਾਲੇ ਵਕੀਲ ਨੂੰ ਵੀ ਫੋਨ ਕਰ ਲਾਇਆ ਅਸੀਂ ਨਿਕਲਣਾ ਕਰੀ ਗੱਲ ਕਰ, ਆਪਾਂ ਨੂੰ ਨਹੀਂ ਦੱਸਣੀ ਕੋਈ ਵੀ ਗੱਲ।
ਇੱਥੇ ਟਰੈਕਟਰ ਬਣਦੇ ਪ੍ਰੀਤ ਹੈ ਜੱਸਾ, ਟਰੈਕਟਰ ਇੱਥੇ ਤਿਆਰ ਹੁੰਦੇ ਨੇ
ਕਹਿੰਦਾ ਤਾਂ ਵਕੀਲ ਕਹਿੰਦਾ ਹਰੇਕ ਨੂੰ ਦੱਸੀ ਕੋਈ ਵਾਰੀ ਗੱਲ।
ਹਾਂ, ਪ੍ਰੀਤ ਦਾ ਰਹਿੰਦਾ
ਕੱਲੇ ਤੇ ਇੱਥੇ ਮਸ਼ੀਨਾਂ ਤਿਆਰ ਹੁੰਦੀਆਂ ਕੱਲੇ ਟਰੈਕਟਰ?
ਟਰੈਕਟਰ ਵੀ ਜੀ ਵਿੱਚੇ ਸਾਰਾ ਕੁਝ ਹੁੰਦਾ।
ਕਹਿੰਦਾ ਉਹਨੂੰ ਦੱਸੂਗਾ ਸਾਰੀ ਗੱਲ ਵੀ ਕਿੱਥੇ ਖੜਾ ਵਾ।
ਅੱਛਾ, ਇੱਕ ਉਹ ਪਰੇ ਉਹ ਭਾਰਸੋਂ ਕੋਲੇ ਖੋਲੇ ਉਹਨਾਂ ਨੇ,
ਬਾਕੀ ਉਹ ਮੇਰੇ ਵਾਲੇ
ਉਹ ਇੰਨਾ
ਉਹ ਵੀ ਆ
ਕਰਦੀ ਅੱਜ
ਥੋੜਾ ਉਹਦਾ ਕਰਤਾਰ ਵਾਲਾ ਦਾ ਨਹੀਂ
ਇਹਨਾਂ ਦੇ ਵੀ ਹੈਗਾ ਪ੍ਰੀਤ ਵਾਲੇ ਵੀ ਹੋਣਾ।
ਹੋਰ ਮੇਰਾ ਕੰਮ ਕਰਾਇਆ।
ਪਤਾ ਨਹੀਂ, ਭਾਰਤ ਤਾਂ ਨਹੀਂ ਹੈਗਾ, ਤਾਂ ਉਰੀ ਆ।
ਨਹੀਂ, ਭਾਰਸੋਂ ਤੋਂ ਉਰਲੇ ਪਾਸੇ ਆਈ ਸੀ ਆਪ।
ਉਹ ਜਗ੍ਹਾ ਬਣਾਈ ਹੋਊ ਇਹਨਾਂ ਦੀ।
ਹਾਂ, ਐ ਜੀ ਨਾ, ਦੇਖ ਲਾ ਕਿੱਡਾ, ਯਾਨੀ ਕਿ ਇਹ ਆਪਣਾ ਨਾਭਾ ਭਾਦਸੋਂ ਕੰਬਾਈਨਾਂ ਦੇ ਵਿੱਚ, ਟਰੈਕਟਰਾਂ ਦੇ ਵਿੱਚ ਕਿੱਡਾ ਮਸ਼ਹੂਰ ਹੋ ਗਿਆ ਹੈ ਨਾ। ਮੈਂ ਕਹਿੰਦਾ ਸਭ ਤੋਂ ਪਹਿਲਾਂ ਕੰਬਾਈਨਾਂ ਬਣੇ ਨਾਭੇ ਹੋਣਗੇ ਆਪਣੇ, ਹੈਨਾ?
ਨਾਭੇ ਦੇ ਭਾਦਸੋਂ।
ਨਾਭਾ ਤੇ ਭਾਦਸੋਂ, ਭਾਦਸੋਂ ਹੀ ਹੋਣੀ।
ਇੱਕ ਕੰਬਾਈਨ ਲਈ ਆਪਾਂ ਇੱਕ ਸਾਂਝੀ।
ਲੈ, ਭਾਂਡੇ ਪਕਾਉਣੇ ਨੇ।
ਨਾ, ਪਾਉਣੇ ਨਹੀਂ ਚਾਹੁੰਦੇ।
ਨਹੀਂ।
ਉਹ ਰੁਲੀਆਂ ਵੇ ਨਾ, ਰੁਲੀਆਂ ਬਾਹਰ, ਰੁਲੀਆਂ ਆਧਾਰ ਕਾਰਡ ਨੇ ਮਸ਼ੀਨਾਂ ਰੁਲਦੀਆਂ।
ਕੰਬਾਈਨ ਦਾ ਬਾਹਰ ਜਾ ਕੇ ਕਰੇਗਾ ਕੀ ਤੂੰ? ਸਾਹਮਣੇ।
ਆਧਾਰ ਕਾਰਡ ਨੇ ਭਈਆਂ ਨੇ ਮਣਮੱਤੀਆਂ ਮਸ਼ੀਨਾਂ ਲੈ ਲਈਆਂ ਭਈਆਂ ਨੇ।
ਤੋਰੋ ਯਾਰ, ਭੈਣ ਦਾ ਇੱਕ।
ਕੰਮ ਹੋਰ ਤੋਰਨ ਵਾਲੇ ਬਥੇਰੇ ਨੇ।
ਕੀ ਤੋਰੀਏ ਗੱਲ?
ਕੰਬਾਈਨ ਲੈ ਕੇ ਥੋੜ੍ਹੀ। ਉਹਦਾ ਯਾਰ ਜਿਹੜੇ ਬਾਹਰ ਜਾਂਦੇ ਨੇ, ਤੂੰ ਖੱਤੇ ਜਾ ਕੇ ਦੇਖ, ਤੂੰ ਦੇਖੀ, ਤੇ ਗਿਆ ਉਧਰ ਨੂੰ ਤੂੰ ਹੁਣ?
ਕਿੱਧਰ ਨੂੰ?
ਜਿੱਥੇ ਬਾਹਰ ਕਹਿੰਦਾ ਤੂੰ ਐਮਪੀ ਚਲਾਉਣ ਜਾਂ ਮਹਾਰਾਸ਼ਟਰ ਚਲਾਉਣ ਨੂੰ, ਕੀ ਇਹ ਖੱਤੀਆਂ ਨੇ ਉਹ, ਉਹਦੇ ਕਿੰਨੀਆਂ ਕੰਮ ਹੋਰ ਕੰਮ ਚੱਲਦਾ ਗਾ। ਇੰਨੀ ਮਸ਼ੀਨ।
ਕੱਲ੍ਹ ਕਿਸੇ ਦੇ ਵੀਡੀਓ ਪਏ ਆ, ਮਸ਼ੀਨਾਂ ਦੋ ਘਰੇ ਖੜੇ।
ਰਾਜਮਾ ਨੇ ਤਾਂ ਬਸ। ਆ ਭੈਣ ਦੇ ਬਾਬਿਆਂ ਦੀ ਖੜਪੰਚੀ ਬਹੁਤ ਕਰਨ ਲੱਗ ਗਏ ਲੋਕ ਨਾ ਫੜ ਕੇ।
ਹਾਂ, ਪਹੁੰਚ ਗਏ ਨਹਿਰ ਤੇ। ਹਾਂ।
ਲੈ ਬਾਬਾ।
ਕਰਦੇ ਆ ਜੀ ਅੱਜ ਬਜਰੰਗ ਬਲੀ ਦਾ ਦਾਨ ਇਹਨਾਂ ਨੂੰ ਅੱਜ ਸੇਵਾ ਕਰਕੇ।
ਭੁੱਖੇ ਤਾਂ ਅੱਜ ਨੇ, ਕੱਲ੍ਹ ਨੂੰ ਕੱਲ੍ਹ ਤਾਂ ਮੁੜ ਮੁੜ ਛੱਡਣਗੇ ਸਮਾਨ।
ਹਾਂ, ਕੱਲ੍ਹ ਰੱਜੇ ਵੀ ਹੋਣਗੇ। ਛੱਡ ਵੀ। ਇਹ ਲੱਗੇ ਵੇ ਆ, ਪਾ ਦੇ। ਆਉਂਦਾ, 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 ਆਉਂਦਾ। ਆ ਦੇਖ, ਨਾਲ ਜਵਾਕ ਨੂੰ ਚੱਕੀ ਆਉਂਦੇ ਜੀ। ਨਾਲ ਜਵਾਕ ਨੂੰ ਚੱਕੀ ਆਉਂਦੇ ਇੱਧਰ ਨਹੀਂ।
ਦੋ ਦੋ ਤਿੰਨ ਤਿੰਨ ਮਹੀਨੇ ਮਰੇ ਹੋਏ ਨੂੰ ਨਹੀਂ ਆਉਂਦੀ ਹੁੰਦੀ। ਦੁਨੀਆ ਦੇ ਉੱਤੇ ਇੱਕ ਚੀਜ਼ ਆ, ਜਿਹਨੂੰ ਪਤਾ ਮੇਰੀ ਮੌਤ ਹੋਣੀ ਆ, ਹੁਣ ਘੰਟਾ 2 ਘੰਟੇ ਪਹਿਲਾਂ ਪਤਾ ਲੱਗ ਜਾਂਦਾ।
ਲਓ ਜੀ, ਦੇਖੋ ਲੋਕੇਸ਼ਨ ਹੈ। ਆ ਮਖਿਆਲ ਵਾਲੇ ਡੱਬੇ ਰੱਖੇ ਪਏ ਨੇ।
ਹੁਣ ਇੱਧਰ ਤਾਂ ਬਲੌਗ ਬਣਾਉਣ ਲੱਗ ਜਾਂਦੇ।
ਆ ਇੱਧਰ ਆ ਗਿਆ ਕੇਸਰ। ਆਹ ਆ ਕੋਈ ਦਰਗਾਹ ਆ ਗਈ ਆ। ਇਹ ਆ ਗਏ ਸਾਡੇ ਕੱਚੀ ਨਹਿਰ।
ਬਹੁਤ ਵਧੀਆ ਲੋਕੇਸ਼ਨ ਹੈ ਨਾ ਜਿੱਥੇ ਦਾ। ਦੇਖੋ, ਜਿਹੜੀ ਜਗ੍ਹਾ ਸੋਹਣੀ ਲੱਗਦੀ ਹੈ, ਤੁਹਾਨੂੰ ਸੋਹਣੀ ਕਹਾਂਗੇ ਨਾ। ਸ਼ਾਂਤ ਮਾਹੌਲ ਹੈ ਇੱਥੇ, ਮਨ ਨੂੰ ਸ਼ਾਂਤੀ ਮਿਲਦੀ ਹੈ। ਕੇਸਰ ਦੀਆਂ ਖਿੱਚਣੀਆਂ ਨੇ ਇੱਥੇ ਫੋਟੋਆਂ, ਹੈਂ। ਕੇਸਰ ਦੇ ਫੋਟੋ ਸ਼ੂਟ ਕਰਨਾ ਹੈਗਾ।
ਉਹਦਾ ਭੈਣ ਚੋਦ ਨੂੰ ਲੈ ਲੱਗ ਹੈਗਾ। ਉਹ ਵੀ ਸਾਲੇ ਨੇ ਦੇਖ ਲੈ, ਟੀਚਰ ਲਈ ਆ ਸਰਕਾਰੀ।
ਅੱਛਾ।
ਘਰ ਕੋਲੇ ਪੜਾਉਂਦੀ ਆ ਉਹ।
ਹੁਣ ਦੇਖ ਲੈ ਬੰਦਰਾ, ਨਹਿਰ ਦੇ ਕੰਢੇ ਤੁਰ ਕੇ ਜ਼ਿੰਦਗੀ ਦਾ ਮੰਨ ਲਾ ਅਲੱਗ ਨਜ਼ਾਰਾ, ਮੰਨ ਲਾ ਸਕੂਨ ਜਿਹੜਾ ਮੰਨ ਲਾ ਪਾਣੀ ਤੇ ਆ ਬਾਗਾਂ, ਮੰਨ ਲਾ ਦਰਖਤਾਂ ਦੇ ਵਿੱਚ ਆ।
ਲੈ ਹਾਂ,
ਉਹ ਆਪਾਂ ਕਹਿੰਦੇ ਆ ਲੱਖਾ ਪਿੱਟ ਤਾਂ ਸੱਚਾ ਰਿਹਾ ਸਿਧਾਣਾ ਲੋਕਾਂ ਨੂੰ ਇਹ ਗੱਲ ਵੀ ਰੁੱਖਾਂ ਬਿਨਾਂ ਜੀਵਨ ਤਾਂ ਕੋਈ ਹੈ ਨਹੀਂ ਆਪਣਾ।
ਬਿਲਕੁਲ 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 ਸਹੀ ਗੱਲ ਆ। ਕੋਈ ਸ਼ੱਕ, ਕੋਈ ਜੀਵਨ ਨਹੀਂ ਹੈਗਾ। ਕਾਹਦਾ ਜੀਵਨ ਆਪਣਾ?
ਤੂੰ ਐਂ ਦੇਖ, ਦੁਪਹਿਰੇ ਦਾ ਟਾਈਮ ਆ, ਚਲੋ ਬੱਦਲਵਾਈ ਦਾ ਮੌਸਮ ਅੱਜ, ਆਪਾਂ ਤੁਰੇ ਨਹਿਰ ਤੇ ਖੜ ਗਏ ਵੀ ਆਪਾਂ ਇੱਕ ਨਹਿਰ ਤੇ ਆਪਾਂ ਦੇਖਦੇ ਖੜ ਕੇ, ਕਿਉਂ ਖੜੇ ਆਪਾਂ?
ਹਾਂ ਹਾਂ
ਪਾਣੀ ਦੇ ਮਾਰੇ ਵੀ ਚਲੋ ਪਾਣੀ ਦੇਖਦੇ, ਪਾਣੀ ਕਿਹੋ ਜਿਹਾ, ਕਿੰਨਾ ਕੁ ਨਹਿਰ 'ਚ ਪਾਣੀ ਆ।
ਹਾਂ, ਸਹੀ ਗੱਲ।
ਪਰ ਜਿਹੜਾ ਆਰਾਮ, ਜੋ ਸਕੂਨ ਇਸ ਟਾਈਮ ਮੰਨ ਲਾ ਦੇਖ ਸ਼ਾਂਤੀ ਪਈ ਆ ਇੱਥੇ, ਕੋਈ ਹੈ ਆਵਾਜ਼ ਕਿਸੇ ਪਾਸਿਓਂ?
ਨਹੀਂ
ਕੋਈ ਟਾਮਾ ਟਾਮਾ ਚੀਜ਼ ਲੰਘਦੀ ਹੈ ਸੜਕ ਤੇ, ਠੀਕ ਆ।
ਹੈ, ਹਾਂ,
ਇਹ ਸਕੂਨ ਤੇ ਸ਼ਾਂਤੀ ਖਤਮ ਹੋ ਗਈ।
ਖਤਮ ਹੋ ਗਈ, ਸਹੀ ਗੱਲ ਆ।
ਮੰਨ ਲਾ ਰੇਸ ਜਿਹੜੀ ਆਪਣੀ ਲੱਗੀ ਹੋਈ ਆ ਹਰ ਟਾਈਮ, ਚਾਹੇ ਮੰਨ ਲਓ ਰੌਲੇ ਝਗੜੇ ਨੇ, ਚਾਹੇ ਕਿਸੇ ਦੇ ਨਾਲ ਰੌਲਿਆਂ 'ਚ ਜਾਣਾ, ਆਪਦੇ ਨਿੱਜੀ ਘਰ ਦੇ ਕਾਰੋਬਾਰ ਹੋ ਗਏ, ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਮੰਨ ਲਾ ਬੰਦੇ ਨੂੰ ਕਿਹੜੇ ਰਸਤਿਆਂ ਲੈ ਜਾਂਦੀਆਂ ਨੇ।
ਹਾਂ ਹਾਂ ਹਾਂ, ਸਹੀ ਗੱਲ ਆ।
ਜੇ ਆਪਾਂ ਪੁਰਾਣੇ ਬਜ਼ੁਰਗਾਂ ਕੰਨੀ ਦੇਖਦੇ ਹਾਂ, ਆਪਾਂ ਕਹਿੰਦੇ ਪੁਰਾਣੇ ਬਜ਼ੁਰਗ ਸੌਖੇ ਤੇ। ਉਹ ਕਿਉਂ ਸੌਖੇ ਤੇ?
ਹਾਂ
ਉਹ ਆਨੰਦ ਨਾਲ ਸਵੇਰੇ ਉੱਠਦੇ ਤੇ 4 ਵਜੇ ਉੱਠਣਾ, ਉਹਨਾਂ ਨੇ ਆਪਦਾ ਡੰਗਰ ਵੱਛਾ ਕਰਨਾ, ਬਲਦਾਂ ਦੀ ਆਪਦੀ ਖਰਖਰਾ ਕਰਨਾ, ਆਪਦਾ ਹਲ ਚੱਕਣਾ, ਮੋਟਰ ਤੇ ਨੂੰ ਤੁਰ ਪੈਣਾ।
ਹਾਂ, ਤੁਰ ਸਹੀ ਗੱਲ ਆ।
ਅੱਗੇ ਕੌਣ ਚਾਹਾਂ ਲੈ ਕੇ ਜਾਂਦਾ ਸੀ ਮੋਟਰਾਂ ਤੇ, ਠੀਕ ਆ।
ਹੂੰ, ਹਾਂ
ਰੋਟੀ ਟਾਈਮ ਰੋਟੀ ਜਾਂਦੀ ਸੀ, ਦੁੱਧ ਸਵੇਰੇ ਬੋਤਲ 'ਚ ਪਾ ਲੈਣਾ, ਆਪਦੇ ਉੱਤੇ ਚਾਹ ਬਣਾਉਣੀ।
ਹਾਂ,
ਉਹਨਾਂ ਨੇ ਸਕੂਨ ਦੀ ਜ਼ਿੰਦਗੀ ਸਾਰੀ ਦਿਹਾੜੀ ਇੱਕੋ ਕੱਪੜੇ ਪਾ ਕੇ, ਮੰਨ ਲਾ 2 ਦਿਨ ਕੱਪੜਾ ਲੰਘਾਉਣੇ, ਕੱਪੜਿਆਂ ਦੇ ਖਰਚੇ ਨਹੀਂ। ਜੇ ਮੰਨ ਲਾ ਉਹ ਸਮੇਂ ਨੂੰ ਆਪਾਂ ਦੇਖਦੇ ਹਾਂ ਤਾਂ ਕਿੰਨਾ ਚੰਗਾ ਸਮਾਂ ਸੀ ਕਿ ਨਹੀਂ?
ਬਹੁਤ ਚੰਗਾ ਸੀ ਉਹ ਤਾਂ ਹੈ।
ਪਰ ਇੱਥੇ ਹੁਣ ਖੜ ਕੇ ਇੱਥੇ ਐਂ ਲੱਗਦਾ ਵੀ ਯਾਰ ਸਾਲੀ ਸਾਦਗੀ ਜੀਵਨ ਹੋਵੇ ਬੰਦੇ ਦਾ, ਆਹ ਜੀਵਨ ਵਧੀਆ ਲੱਗਦਾ।
ਹਾਂ, ਵਧੀਆ ਲੱਗਦਾ।
ਘਰੇ ਜਾ ਕੇ ਤਾਂ ਉਹੀ ਸਾਲੀਆਂ ਗੱਲਾਂ ਬਾਤਾਂ, ਉਹੀ ਘੇਰੇ, ਉਹੀ ਸਭ ਕੁਝ ਚੱਲੀ ਜਾਂਦਾ ਘਰ ਦੀ, ਹਾਂ ਉੱਥੇ ਵੜ ਜਾਣਾ।
ਬਸ ਉੱਥੇ ਉੱਥੇ ਜਾ ਕੇ ਫੇਰ ਪਹੁੰਚ ਜਾਣਾ, ਬਸ ਸਮਝ ਲੈ ਵੀ ਜਿੱਥੋਂ ਨਿਕਲੇ ਉੱਥੇ ਜਾ ਕੇ ਫੇਰ ਵੜ ਜਾਣਾ।
ਪਰ ਜੋ ਆਨੰਦ ਆ, ਮੰਨ ਲੱਗੇ ਬੁੜੇ ਤੇ ਪਸ਼ੂ ਚਾਰਦੇ ਤੇ ਨਹਿਰਾਂ ਤੇ ਮੰਡੀਆਂ 'ਚ ਜਾਂਦੇ ਤੇ ਉਹ ਸਾਰੀ ਦਿਹਾੜੀ ਗੱਲਾਂ ਮਾਰਦੇ, ਮੰਨ ਲਾ ਕੋਈ ਪੰਜ ਸੱਤ ਮਿੱਤਰ ਹੁੰਦੇ ਤੇ ਨਾਲ ਅਗਲਾ ਉੱਥੇ ਟਾਈਮ ਵਧੀਆ ਬਤੀਤ ਕਰਦਾ ਸੀ।
ਹਾਂ, ਸਹੀ ਗੱਲ। ਹਾਂ, ਬਿਲਕੁਲ ਬਿਲਕੁਲ।
ਠੀਕ ਆ, ਪਰ ਉਹ ਡੰਗਰ ਵੀ ਨਹੀਂ ਆਉਣੇ, ਪਸ਼ੂ ਵੀ ਨਹੀਂ ਉਹੋ ਜਿਹੇ ਰਹੇ।
ਨਾ।
ਠੀਕ ਆ, ਪਸ਼ੂ ਵੀ ਹੁਣ ਘਰਾਂ ਦੇ ਕੀਲਿਆਂ ਦੇ ਖੜੇ ਨੇ।
ਕੀਲਿਆਂ ਦੇ ਖੜੇ ਨੇ, ਡੰਗਰਾਂ ਦੇ ਖੁਰ ਦੇ ਕਿੱਡੇ ਕਿੱਡੇ ਹੋਏ ਪਏ ਹੁੰਦੇ ਨੇ।
ਸਾਡੇ ਆਹ ਕੱਚੀ ਨਹਿਰ ਆ, ਸਾਡੇ ਪਿੰਡ ਦਾ ਸੂਆ ਹੁੰਦਾ ਸੀ ਕੱਚਾ, ਟੋਭਾ ਹੁੰਦਾ ਸੀ ਸਾਡੇ।
ਹੈਂ। ਹਾਂ
ਮੰਨ ਲਾ ਸੂਆ ਮਰ ਜਾਣਾ ਤਾਂ ਟੋਭੇ 'ਚ ਡੰਗਰ ਲੈ ਕੇ ਆਉਂਦੇ, ਉਹੀ ਟੋਭੇ 'ਚ ਨਹਾਉਂਦੇ ਤੇ ਉੱਥੇ ਹੀ ਡੰਗਰ ਨਵਾਉਂਦੇ, ਸੂਏ 'ਚ ਡੰਗਰ ਜਾਂਦੇ ਤੇ ਡੰਗਰ ਤੁਰ ਫਿਰ ਕੇ ਆਉਂਦੇ।
ਹਾਂ ਬਿਲਕੁਲ। ਤੁਰ ਫਿਰ ਕੇ ਆਉਂਦੇ, ਸਹੀ ਗੱਲ ਆ।
ਠੀਕ ਆ, ਮੰਨ ਲਾ ਕੱਚੇ ਸੂਏ ਖਤਮ ਹੋ ਗਏ। ਠੀਕ ਆ, ਨਹਿਰਾਂ ਉਹ ਪੱਕੀਆਂ ਹੋ ਗਈਆਂ।
ਖਤਮ ਹੋ ਗਏ।
ਆਹ ਛੋਟੀਆਂ ਨਹਿਰਾਂ ਹੀ ਜਾਂ ਬਸ ਕੱਚੀਆਂ ਨੇ, ਇਹ ਵੀ ਪੱਕੀਆਂ ਕਰ ਦੇਣਗੇ।
ਪੱਕੀਆਂ ਹੋ ਕੱਚੀਆਂ ਨੇ ਬਸ। ਇਹ ਵੀ ਲੱਗੇ ਵੇ ਨੇ,
ਰੌਲਾ ਪਈ ਜਾਂਦਾ ਪਾਣੀ ਥੱਲੇ, ਪਾਣੀ ਥੱਲੇ, ਪਰ ਪਾਣੀ ਉਹ ਕਿਸਾਨਾਂ ਦੇ ਤਾਂ ਇਹਨਾਂ ਦਾ ਇੱਕ ਤਵਾ ਹੀ ਰੱਖਿਆ ਹੋਇਆ ਪਾਣੀ ਦਾ।
ਤਵਾ ਹੀ ਰੱਖਿਆ ਪਿਆ। ਹਾਂ,
ਅਸਲੀ ਪਾਣੀ ਦਾ ਮੁੱਦਾ ਤਾਂ ਡੂੰਘਾ ਜਾਣ ਦਾ, ਇਹਨਾਂ ਨੂੰ ਸਾਰਾ ਕੁਝ ਪੱਕਾ ਕਰਨਾ।
ਪੱਕਾ ਕਰਨੇ ਨੇ ਫੈਕਟਰੀ ਨੇ, ਫੈਕਟਰੀ ਨੇ ਇੱਕ
ਹੁਣ ਪਾਣੀ ਕਿੰਨਾ ਕੁ ਆਉਂਦਾ ਜੀ? ਤੁਸੀਂ ਦੇਖੋ ਲੁਧਿਆਣੇ ਬੁੱਢਾ ਦਰਿਆ, ਉਹ 'ਚ ਕਿੰਨਾ ਕੁ ਪਾਣੀ ਆਉਂਦਾ।
ਕੁਝ ਵੀ ਨਹੀਂ।
ਨਹਿਰਾਂ ਨੇ ਹੁਣ, ਨਹਿਰਾਂ ਆ ਜੱਦੀ ਝਾੜੂ ਸਰਕਾਰ ਆਈ ਆ ਤਾਂ ਬੰਦੇ ਰੱਖਦੀ ਆ, ਇਹਦਾ ਆ ਕੇ ਜਦ ਸੂਏ ਬੰਦ ਰਹਿੰਦੇ ਨੇ, ਫਸਲ ਦੇ ਟਾਈਮ ਆ ਕੇ ਸੂਏ ਖੋਲ੍ਹਦੇ ਨੇ।
ਹਾਂ, ਬੰਦ ਰਹਿੰਦੇ ਨਾ।
ਜੇ ਮਤਲਬ ਕੁੱਲ ਮਿਲਾ ਕੇ ਇਹਨਾਂ ਨੇ ਸਾਰਾ ਕੁਛ ਲੋਕਾਂ ਦੇ ਕਿਸਾਨਾਂ ਦੇ ਮੱਥੇ ਮੜਨ ਵਾਲੀਆਂ ਗੱਲਾਂ, ਪਰ ਜੇ ਆਪਾਂ ਠੰਡੇ ਮੱਤੇ ਨਾਲ ਸੋਚੀਏ, ਇਹ ਸਾਰਾ ਕੁਝ ਸਰਕਾਰਾਂ ਦੇ ਹੱਥ ਆ।
ਹਾਂ, ਸਰਕਾਰਾਂ ਦੇ ਹੱਥ, ਸਹੀ ਗੱਲ ਆ।
ਸਰਕਾਰਾਂ ਨੇ ਆਪਣਾ ਬੇੜਾ ਗਰਕ ਕਰਤਾ।
ਹੂੰ, ਬਿਲਕੁਲ।
ਠੀਕ ਆ, ਰਹਿੰਦੀ ਖੂੰਹਦੀ ਮੇਰੀ ਜਾਣੀ ਮੇਰੀ ਸੋਚ ਤੇ ਮੇਰੀ ਸੋਚ ਆ ਵੀ ਆਪਾਂ ਨੂੰ ਮੋਬਾਇਲ ਨੇ ਖਤਮ ਕਰਤਾ।
ਹੂੰ। ਮੋਬਾਈਲ ਨੇ ਖਤਮ ਕਰਤਾ, ਸਹੀ ਗੱਲ ਆ।
ਠੀਕ ਆ, ਜਿਹੜਾ ਆਪਣਾ ਪਿਆਰ ਸੀ, ਭਾਈਚਾਰਕ ਸੀ।
ਨਾ।
ਹੁਣ ਦੱਸੋ ਤੁਸੀਂ ਕਿਤੇ ਕਿਹਾ ਮੈਂ ਜਦੀ ਭੂਆ ਕੋਲੇ ਚੱਲਿਆ, ਮੈਂ ਮਾਸੀ ਕੋਲੇ ਚੱਲਿਆ, ਮੈਂ ਨਾਨਕੇ ਚੱਲਿਆ?
ਨਾ।
ਵੀਰੇ ਰਿਹਾ ਹੀ ਨਹੀਂ, ਲੋਕਾਂ ਦਾ ਮੋਹ ਹੀ ਖਤਮ ਹੋ ਗਿਆ।
ਪਹਿਲਾਂ ਯਾਰ ਆਪਾਂ ਨਿਆਣੇ ਹੁੰਦੇ, ਆਹ ਗਰਮੀਆਂ ਛੁੱਟੀਆਂ ਹੁੰਦੀਆਂ ਸੀ, ਨਾ ਨਾ ਨਾਨਕੇ ਜਾਣਾ, ਮਾਸੀ ਕੋਲ ਜਾਣਾ, ਭੂਆ ਕੋਲ ਜਾਣਾ।
ਮਸਾਂ ਹੁੰਦੇ ਤੇ ਹਾਂ
ਹੁਣ ਕੋਈ ਜਵਾਕ ਜਾਂਦਾ?
ਨਾ, ਉਹ ਦਿਨੇ ਮਸਾਂ ਆਉਂਦੇ ਤੇ ਉਹ ਚਾਅ ਹੁੰਦਾ ਸੀ, ਮੰਨ ਲਾ ਛੁੱਟੀਆਂ ਮਿਲਣ ਤੋਂ ਪਹਿਲਾਂ ਹੀ ਚਾਅ ਹੁੰਦਾ ਸੀ ਬਸ ਜਾਣਾ ਅਸੀਂ ਨੇ।
ਕੋਈ ਨਹੀਂ ਜਾਂਦਾ। ਮਸਾਂ ਹਾਂ ਜਾਣਾ ਵੀ ਘਰ ਦੇ ਨੇ ਕਹਿਣਾ ਵੀ ਨਿਬੇੜ ਦੋ ਵੀ ਸਕੂਲ ਦਾ ਕੰਮ ਜਿਹਨੇ ਜਾਣਾ, ਜਿਹਨੇ ਛੇਤੀ ਕੰਮ ਨਿਬੇੜ ਲਿਆ ਸਕੂਲ ਦਾ ਵੀ ਉੱਥੇ ਉਹ ਪਹਿਲਾਂ ਜਾਊਗਾ।
ਹੁਣ ਹਾਂ ਹੁਣ ਛੁੱਟੀਆਂ ਵੇਲੇ ਮੋਬਾਇਲ ਤੇ ਕੰਮ ਚੱਲ ਪੈਂਦਾ ਵੀ ਪਾਪਾ ਮੈਨੂੰ ਛੁੱਟੀਆਂ ਦਾ ਛੇਤੀ ਮੋਬਾਇਲ ਨਵਾਂ ਲੈ ਲਓ, ਮੈਂ ਗੇਮਾਂ ਖੇਡਣੀਆਂ ਨੇ।
ਮੋਬਾਈਲ ਤੇ ਕੰਮ ਚੱਲ ਪੈਂਦਾ। ਨਵਾਂ ਲੈ ਦੇ ਬਾਈ, ਗੇਮਾਂ ਖੇਡਣੇ, ਸਹੀ ਗੱਲ।
ਹੁਣ ਸਿਰਫ ਕੰਮ ਇੱਥੇ ਰਹਿ ਗਿਆ। ਮੰਨ ਲਾ ਸਮਾਂ ਦਾ ਸੁੱਖ ਚੈਨ ਖਤਮ ਹੋ ਗਿਆ, ਨਫ਼ਰਤ ਲੋਕਾਂ 'ਚ ਵੱਧ ਗਈ।
ਖਤਮ ਹੋ ਗਿਆ, ਵੱਧ ਗਿਆ, ਕੋਈ ਸ਼ੱਕ ਨਹੀਂ।
ਠੀਕ ਆ, ਹਰੇਕ ਹੀ ਕਹਿੰਦਾ ਮੇਰਾ ਮੈਂ ਬਸ ਮੈਂ ਹੀ ਹੋਵਾਂ ਦੁਨੀਆ ਤੇ, ਹੋਰ ਕੋਈ ਨਹੀਂ।
ਹਾਂ ਕੋਈ
ਇਹ ਚੀਜ਼ ਨੇ ਅੱਜ ਆਪਣਾ ਬੇੜਾ ਤਾਂ ਹੀ ਮਾਰੋ ਮਾਰ ਮਰੀਆ ਗੈਂਗਵਾਰ ਇਹ ਕਿਉਂ ਵੱਧ ਗਿਆ?
ਹਾਂ ਤਾਂ ਹੀ ਇਹਨਾਂ ਗੱਲਾਂ ਕਰਕੇ ਵੱਧ ਗਿਆ।
ਇਹ ਸਿਰਫ ਇਹ ਮੈਂ ਦੀ ਰੌਲੇ ਨੇ।
ਹਾਂ
ਚਲੋ ਮਹਾਰਾਜ ਭਲੀ ਕਰੇ।
ਬਿਲਕੁਲ ਬਿਲਕੁਲ।
ਠੀਕ ਆ ਜੀ।
ਸੇਫ ਹੋ ਗਿਆ, ਰਾਈਫਲ ਦਾ ਸੇਫ।
ਹਾਂ,
ਉਹ ਪਾਣੀ ਦੇ ਕੰਨਾਂ ਦੀ ਗੱਲ ਨਿਕਲੇ
ਅੱਛਾ,
ਲੈ।
ਕਿੰਨੀ ਕਾ?
ਖੜਾ ਪਾਣੀ ਕਰਨ ਵਾਲੇ, ਮੀਂਹ ਦਾ ਚੱਲਦਾ ਕਿਵੇਂ ਹੈ?
ਅੱਛਾ, ਨਹੀਂ ਤਾਂ ਪਤਾ ਕਿਹਤੋਂ ਕਰਿਆ ਮੈਂ ਕਿਹਾ?
ਮੀਂਹ ਪਿਆ ਵਾ।
ਪਤਾ ਕਿਹਤੋਂ ਕਰਿਆ, ਪਤਾ ਕਿਹਤੋਂ ਕਰਿਆ ਤੈਂ?
ਨਿਕਲ ਰਿਹਾ ਨਦੀ ਦੇ ਵਿੱਚ ਦੀ ਹੈ।
ਹੁਣ ਆ ਗਿਆ ਮੈਂ।
ਹੈਲੋ।
ਜੋੜਾ ਬਣੇ ਨਾ ਹਟ।
ਹੈਲੋ।
ਨਦੀ ਉਹ ਚੱਲਦੀ ਆ, ਨਦੀ ਉਹ
ਮੈਂ ਕਿਹਾ ਪਤਾ ਕਿਹਤੋਂ ਕਰਿਆ ਹੁਣ ਤਾਂ ਪਤਾ?
ਜਿਹੜੀ ਆ ਬੰਦੇ ਕਿਹਾ ਦਰਖਤ ਦੇ ਸੈਫਲ ਜੀ ਹੈ।
ਇਹ ਸ਼ਾਮ ਲੜਦੇ ਨੇ, ਹੁਣ
ਆਹੋ,
ਅੱਛਾ ਅੱਛਾ, ਤੂੰ ਕਹਿੰਦਾ ਮਿਲ ਜੂਗਾ।
ਲਾਏ ਨੇ, ਪਹਿਲਾਂ ਬਾਹੀ ਹੁੰਦੀ ਸੀ।
ਕਿੱਡੀ ਕਿਹਾ ਹੈ, ਛੋਟੀ ਜਿਹੀ ਹੋਏ ਤਾਂ ਪਰ।
ਬਹੁਤ ਖਾਸੀ ਖਾਸੀ ਹੈ।
ਠੀਕ ਆ।
ਫੋਕਲ ਪੁਆਇੰਟ ਮੰਨਵੀਂ ਹੈ ਨਾ, ਪਹੁੰਚ ਗਿਆ ਮੰਨਵੀਂ ਜਥੇਦਾਰ ਦੇ ਪਿੰਡ।
ਤੂੰ ਗਏ ਵੀਡੀਓ।
ਇੱਥੋਂ ਛੱਡਦੇ ਆ ਜਥੇਦਾਰ ਨੂੰ, ਫਿਰ ਚੱਲਦੇ ਆ ਘਰ ਨੂੰ। ਉਹ ਜਥੇਦਾਰ। ਹਾਂਜੀ ਬਾਈ ਜੀ, ਆਪਾਂ ਪਹੁੰਚ ਗਏ ਘਰੇ ਤੇ ਕਰਦੇ ਹਾਂ ਹੁਣ ਰਹਿਰਾਸ ਦਾ ਪਾਠ, ਕਰਾਂਗੇ ਵੀਡੀਓ the and. ਜੇ ਵੀਡੀਓ ਵਧੀਆ ਲੱਗੀ, Like, Share ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਜੇ ਵੀਡੀਓ ਵਧੀਆ ਲੱਗੀ, ਮੇਰਾ ਵੀਰ ਬਣ ਕੇ ਆਪਦੇ ਚਾਰ ਪੰਜ ਯਾਰ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ। ਹਾਂ, ਓਕੇ ਜੀ, ਸਤਿ ਸ੍ਰੀ ਅਕਾਲ ਜੀ।